ਗੁਰ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ।
ਸ੍ਰੀ ਗੁਰੂ
ਰਾਮਦਾਸ ਗੁਣ ਗਾਉ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋਂ ਧਰਾ ਪਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਯਾ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਹ ਪ੍ਰਸਾਦ ਸਚ ਹੋਏ। ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੌਲਤ ਖਾਨ ਬਹੁ ਸੰਸੈ ਭਰਾ, ਦੋ ਇੱਕ ਦਿਨ ਤਬ ਐਸ ਬਿਤਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀਆ ਦੇ ਮਾਲਕ ਗੁਰੂ ਗਰੀਬ ਨਵਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦਾ ਆਨੰਦ ਮਾਣਦੇ ਗੁਰਮੁਖ ਪਿਆਰਿਓ, ਆਪ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜੋ ਲੜੀਵਾਰ ਇਤਿਹਾਸ ਚੱਲ ਰਿਹਾ ਹੈ, ਬੜੇ ਪ੍ਰੇਮ ਅਤੇ ਸ਼ਰਧਾ ਭਾਵਨਾ ਦੇ ਨਾਲ ਸਰਵਣ ਕੀਤਾ ਹੈ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਜਦੋਂ ਵਹੀ ਨਦੀ ਦੇ ਵਿੱਚ ਗਏ ਹਨ, ਜਦੋਂ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਭੇਟਾ ਹੋਈ ਹੈ, ਉੱਥੋਂ ਮੂਲ ਮੰਤਰ ਸਤਿਗੁਰੂ ਜੀ ਸਾਡੇ ਵਾਸਤੇ ਲੈ ਕੇ ਆਏ। ਉਸ ਸਮੇਂ ਦੀ ਵਾਰਤਾ ਆਪਾਂ ਗੁਰਮੁਖ ਪਿਆਰਿਓ ਸਰਵਣ ਕਰ ਰਹੇ ਹਾਂ। ਜਦੋਂ ਜਿਹੜਾ ਨਫਰ ਸੀ, ਨੌਕਰ ਸੀ, ਉਸਨੇ ਰੌਲਾ ਪਾਇਆ, ਕਿਉਂਕਿ ਉਹ ਕੱਪੜੇ ਲੈ ਕੇ ਖੜਾ ਰਿਹਾ। ਜਦੋਂ ਦੋ ਪਹਿਰ ਬੀਤੇ, ਉਹ ਬੇਆਸ ਹੋ ਗਿਆ। ਉਸਨੇ ਇਹ ਰੌਲਾ ਪਾ ਦਿੱਤਾ ਕਿ ਗੁਰੂ ਨਾਨਕ ਸਾਹਿਬ ਡੁੱਬ ਗਏ, ਡੁੱਬ ਗਏ, ਡੁੱਬ ਗਏ। ਉਸਨੇ ਸਾਰੇ ਨਗਰ ਵਿੱਚ ਰੌਲਾ ਪਾ ਦਿੱਤਾ। ਜਦੋਂ ਇਹ ਗੱਲ ਦੌਲਤ ਖਾਨ ਨੂੰ ਪਤਾ ਲੱਗੀ, ਉਹ ਆਪਣੇ ਮੰਜੇ ਤੋਂ ਬਿਨਾਂ ਜੁੱਤੀਆਂ ਪਾਏ ਭੱਜਿਆ ਹੈ। ਜਾ ਕੇ ਉਸਨੇ ਜਿੱਥੇ ਵਹੀ ਨਦੀ ਸੀ, ਉੱਥੇ ਬੜੇ ਜਾਲ ਪਵਾਉਣਾ ਕੀਤੇ, ਬੜੀ ਖੋਜ ਕਰਵਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ। ਅੱਗੇ ਜਿੱਥੇ ਬੰਨ੍ਹ ਲੱਗਿਆ ਹੋਇਆ ਸੀ, ਉੱਥੇ ਤਰੀਕ ਪਰਲੇ ਪਾਸੇ ਤੱਕ ਨਦੀ ਦੇ ਖੋਜ ਕਰਵਾਈ, ਪਰੰਤੂ ਖਾਲਸਾ ਜੀ ਉਸ ਨੂੰ ਉੱਥੇ ਕੁਛ ਵੀ ਨਾ ਲੱਭਿਆ। ਜਦੋਂ ਕੁਛ ਨਾ ਲੱਭਿਆ, ਬੇਆਸ ਹੋ ਕੇ ਸਾਰੇ ਮੁੜ ਗਏ। ਕਹਿੰਦੇ ਉਸ ਵੇਲੇ ਦੀ ਜੋ ਅਗਲੀ ਕਥਾ ਹੈ ਕਿ ਦੌਲਤ ਖਾਨ ਆਪਣੇ ਮਨ ਦੇ ਵਿੱਚ ਕੀ ਵਿਚਾਰਾਂ ਕਰ ਰਿਹਾ ਹੈ, ਕੀ ਸੋਚ ਰਿਹਾ ਹੈ ਤੇ ਕੀ ਭਾਣਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵਰਤਾਉਣਗੇ। ਅੱਜ ਆਪਾਂ ਇਹ ਕਥਾ ਵਾਰਤਾ ਸਰਵਣ ਕਰਨੀ ਹੈ। ਸੋ ਗੁਰੂ ਪਿਆਰਿਓ, ਆਪ ਜੀ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ, ਜਿਤਨੇ ਵੀ ਗੁਰੂ ਪਿਆਰੇ ਆਨਲਾਈਨ ਇਸ ਕਥਾ ਨੂੰ ਸੁਣਦੇ ਹੈ ਜਾਂ ਜਿਤਨੀ ਸਾਧ ਸੰਗਤ ਹੁਣ ਕਥਾ ਸੁਣ ਰਹੀ ਹੈ, ਭਾਈ ਇਹ ਤਾਂ ਹੀ ਸੰਭਵ ਹੈ ਸੁਣਨਾ ਜੇ ਇਕਾਗਰਤਾ ਹੋਵੇ। ਸੋ ਆਓ ਉਸ ਸਮੇਂ ਵਾਸਤੇ ਆਪਾਂ ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਮਨ ਨੂੰ ਇਕਾਗਰ ਕਰੀਏ, ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਲੈ ਕੇ ਆਈਏ, ਆਪਣੀ ਹਾਜ਼ਰੀ ਲਵਾਈਏ ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਅਸੀਸਾਂ ਪ੍ਰਾਪਤ ਕਰੀਏ।
ਮਨ ਬਿਰਤੀ ਨੂੰ ਇਕਾਗਰ ਕਰਨ ਵਾਸਤੇ ਇੱਕ ਵਾਰ ਗੱਜ ਕੇ ਆਖੋ ਜੀ, ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੌਲਤ ਖਾਨ ਬਹੁ ਸੰਸੈ ਭਰਾ।
ਕਹਿੰਦੇ ਦੌਲਤ ਖਾਨ ਨੂੰ ਬੜਾ ਸੰਸਾ ਹੋ ਗਿਆ ਕਿ ਮੇਰਾ ਐਡਾ ਲਾਇਕ ਮੋਤੀ ਸੀ, ਉਹ ਡੁੱਬ ਗਿਆ ਹੈ, ਮੈਨੂੰ ਬੜਾ ਘਾਟਾ ਪਿਆ ਹੈ। ਉਹ ਬੜਾ ਰੋ ਰਿਹਾ, ਮਨ ਵਿੱਚ ਬੜਾ ਦੁਖੀ ਹੋਇਆ।
ਦੋ ਇੱਕ ਦਿਨ ਤਬ ਐਸ ਬਿਤਏ।
ਕਹਿੰਦੇ ਦੋ ਤਿੰਨ ਦਿਨ ਇਸੇ ਤਰ੍ਹਾਂ ਹੀ ਲੰਘ ਗਏ ਅਫਸੋਸ ਕਰਦਿਆਂ ਨੂੰ। ਲੋਕ ਕਹਿੰਦੇ ਬੜਾ ਨੇਕ ਪੁਰਸ਼ ਸੀ, ਬੜਾ ਚੰਗਾ ਪੁਰਸ਼ ਸੀ। ਇਸ ਤਰ੍ਹਾਂ ਗੱਲਾਂ ਹੁੰਦੀਆਂ ਨੂੰ ਦੋ ਤਿੰਨ ਦਿਨ ਲੰਘ ਗਏ ਹਨ। ਜਿਹੜੇ ਗਰੀਬ ਗਰੂਬੇ ਨੇ ਉਹ ਆਪਣੇ ਨਾਲ ਇੱਕ ਦੂਜੇ ਦੇ ਵਿਚਾਰਾਂ ਕਰਦੇ ਨੇ ਵੀ ਬੜਾ ਚੰਗਾ ਮੋਤੀ ਸੀ, ਸਾਰਿਆਂ ਨੂੰ ਰਾਸ਼ਨ ਦੇ ਦਿੰਦਾ ਸੀ, ਸਾਰਿਆਂ ਨੂੰ ਤੇਰਾਂ ਤੇਰਾਂ ਕਰਕੇ ਤੋਲੀ ਜਾਂਦਾ ਸੀ, ਬੜਾ ਚੰਗਾ ਬੰਦਾ ਸੀ, ਇਹ ਬੜਾ ਮਾੜਾ ਹੋਇਆ। ਇਸ ਤਰ੍ਹਾਂ ਲੋਕੀ ਗੱਲਾਂ ਕਰਦੇ ਹਨ।
ਤੀਜੇ ਦਿਨ ਗੁਰ ਨਿਕਸਤ ਭਏ।
ਪਰ ਜਦੋਂ ਤੀਜਾ ਦਿਨ ਹੋਇਆ ਨਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਵਈ ਨਦੀ ਚੋਂ ਆ ਕੇ ਬਾਹਰ ਖੜ ਗਏ। ਉਸ ਪਾਸੇ ਜਦੋਂ ਤੀਸਰੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਆ ਕੇ ਬਾਹਰ ਖੜੇ ਹੋ ਗਏ,
ਧੋਤੀ ਕਟ ਮੋਢੈ ਵਹਿ ਪਰਨੋ।
ਉਹੀ ਧੋਤੀ, ਕਿਉਂਕਿ ਖਾਲਸਾ ਜੀ ਪਹਿਲਾਂ ਉਸੇ ਇਸੇ ਤਰ੍ਹਾਂ ਦੇ ਲਿਬਾਸ ਹੋਇਆ ਕਰਦੇ ਸਨ ਸਾਦੇ। ਜਦੋਂ ਇਸ਼ਨਾਨ ਦੀ ਮਰਿਆਦਾ ਹੁੰਦੀ ਸੀ, ਜਿਵੇਂ ਆਪਾਂ ਹੁਣ ਇਸ਼ਨਾਨ ਕਰਨ ਵਾਸਤੇ ਕਛਹਿਰਾ ਤੇ ਟਾਵਲ ਕਹਿ ਦਿੰਦੇ ਆ, ਹੁਣ ਪਹਿਲਾਂ ਪਰਨਾ ਮੋਢੇ ਤੇ ਰੱਖਿਆ ਕਰਦੇ ਸੀ ਸਰੀਰ ਨੂੰ ਪੂੰਝਣ ਵਾਸਤੇ। ਕਹਿੰਦੇ ਧੋਤੀ ਕੱਟ ਮੋਢੇ ਵਹਿ ਪਰਨੋ, ਜਿਹੜਾ ਮਹਾਰਾਜ ਜੀ ਗਏ ਸੀ ਜਿਵੇਂ ਵਈ ਨਦੀ 'ਚ, ਉਸੇ ਤਰ੍ਹਾਂ ਮੋਢੇ ਦੇ ਉੱਪਰ ਪਰਨਾ ਰੱਖਿਆ ਹੋਇਆ ਹੈ, ਲੱਕ ਨੂੰ ਧੋਤੀ ਬੱਧੀ ਹੈ ਮਹਾਰਾਜ ਦੇ।
ਬੋਲੇ ਨਾਹਿ ਜਨ ਖੜਿਓ ਡਰਨੋ।
ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਸੇ ਨਾਲ ਗੱਲ ਨਹੀਂ ਕਰਦੇ। ਕਹਿੰਦੇ ਇਸ ਤਰ੍ਹਾਂ ਆ ਕੇ ਬਾਹਰ ਖੜ ਗਏ ਹੈ। ਉਦਾਹਰਨ ਦੇ ਰਿਹਾ ਭਾਈ ਸਾਹਿਬ ਭਾਈ ਰਤਨ ਸਿੰਘ ਜੀ, ਕਹਿੰਦੇ ਜਿਸ ਤਰ੍ਹਾਂ ਨਾ ਖੇਤ ਦੇ ਵਿੱਚ ਜ਼ਿਮੀਂਦਾਰ ਡਰਨਾ ਖੜਾ ਦਿੰਦਾ, ਉਸ ਨੂੰ ਫੱਟੀ ਜਿਹੀ ਕਮੀਜ਼ ਪਾ ਕੇ, ਜਾਂ ਆਪਾਂ ਜਿਵੇਂ ਡਰਨਾ ਆਮ ਲੋਕਾਂ ਨੂੰ ਕਈਆਂ ਨੂੰ ਤਾਂ ਸਮਝ ਆ ਹੁਣ ਪਿੰਡ ਵਾਲਿਆਂ ਨੂੰ, ਪਰ ਜਿਹੜੀ ਵਿਦੇਸ਼ਾਂ ਦੇ ਬੱਚੇ ਆ ਜਿਹੜੇ ਆਨਲਾਈਨ ਸੁਣ ਸੁਣਦੇ ਆ ਕਥਾ, ਭਾਈ ਡਰਨਾ ਉਹਨੂੰ ਕਹਿੰਦੇ ਆ ਜਿਵੇਂ ਆਪਾਂ ਖੇਤ ਦੇ ਵਿੱਚ ਨਾ ਕੋਈ ਡੰਡੇ ਜਿਹੇ ਤੇ ਕਮੀਜ਼ ਪਾ ਕੇ ਜਾਂ ਕੋਈ ਹਾਂਡੀ ਟੰਗ ਕੇ ਉੱਪਰ ਕੋਈ ਬਣਾ ਦਿੰਦੇ ਆ, ਬੰਦੇ ਵਾਂਗੂ ਲੱਗਦਾ ਦੇਖਣ ਦੇ ਵਿੱਚ।
ਕਹਿੰਦੇ ਉਹ ਜਿਵੇਂ ਖੇਤ ਦੇ ਵਿੱਚ ਡਰਨਾ ਖੜਿਆ ਹੁੰਦਾ, ਇਸ ਤਰ੍ਹਾਂ ਉਹ ਉੱਥੇ ਮਹਾਰਾਜ ਆ ਕੇ ਵਈ ਨਦੀ ਚੋਂ ਖੜ ਗਏ ਹਨ, ਕਿਸੇ ਨਾਲ ਬੋਲਦੇ ਨਹੀਂ।
ਭਈ ਖਬਰ ਤਬ ਲੋਕ ਚਲ ਆਏ।
ਇਹ ਖਬਰ ਦਿੱਤੀ ਕਿਸੇ ਨੇ ਵੀ ਜਿਹੜੇ ਖੇਤੀ ਕਰਦੇ ਸੀ ਜ਼ਿਮੀਂਦਾਰ ਜਿਹੜੇ ਉਸ ਪਾਸੇ ਨਿਕਲੇ ਹੋਏ ਸੀ ਕਿ ਮਹਾਰਾਜ ਤਾਂ ਉੱਥੇ ਖੜੇ ਹਨ ਭਾਈ। ਉਹ ਜ਼ਿਮੀਂਦਾਰਾਂ ਨੇ ਜਦੋਂ ਰੌਲਾ ਪਾਇਆ ਨਗਰ ਦੇ ਵਿੱਚ, ਲੋਕੀ ਭੱਜ ਕੇ ਗਏ ਮਹਾਰਾਜ ਨੂੰ ਮਿਲਣ ਵਾਸਤੇ।
ਆਗੈ ਪਾਛੈ ਚਹਤ ਬੁਲਾਏ।
ਹਾਂਜੀ, ਮਹਾਰਾਜ ਜੀ ਦੇ ਅੱਗੇ ਪਿੱਛੇ ਫਿਰਦੇ ਹਨ, ਖਲੋਤੇ ਹਨ, ਕੋਈ ਪ੍ਰੇਮ ਨਾਲ ਗੱਲਾਂ ਕਰਦਾ ਹੈ, ਕੋਈ ਪੁੱਛਦਾ ਮਹਾਰਾਜ ਤੁਸੀਂ ਕਿੱਥੇ ਗਏ ਸੀ, ਕੀ ਕਾਰਨ ਹੋ ਗਿਆ, ਕਿਉਂ ਗਏ ਸੀ, ਪਰ ਬਾਬਾ ਜੀ ਬੋਲਦੇ ਨਹੀਂ।
ਜੈ ਰਾਮ ਸੁਨ ਕੈ ਤੁਰਤ ਸੁ ਧਾਇਓ।
ਜੋ ਮਹਾਰਾਜ ਜੀ ਦਾ ਬਨੋਈ ਸੀ ਜੈ ਰਾਮ, ਉਹ ਉਹਨੂੰ ਜਦੋਂ ਪਤਾ ਲੱਗਿਆ ਤੁਰਤ ਭੱਜ ਕੇ ਗਿਆ ਹੈ।
ਦੌਲਤ ਖਾਨ ਅਚੰਭੋ ਆਇਓ।
ਦੌਲਤ ਖਾਨ ਦੇ ਮਨ ਦੇ ਵਿੱਚ ਬੜਾ ਅਚੰਭਾ ਆਇਆ, ਬੜਾ ਹੈਰਾਨ ਹੋਇਆ ਵੀ ਇਹ ਕੀ ਕਾਰਨ ਬਣਿਆ ਹੈ। ਅਸੀਂ ਤਾਂ ਆਪਣੇ ਵੱਲੋਂ ਟੋਹ ਲਿਆ ਸੀ, ਬੜਾ ਜ਼ੋਰ ਲਾਇਆ ਸੀ, ਪਰ ਇਹ ਤਾਂ ਰੁੜ ਗਏ ਹਨ, ਪਤਾ ਨਹੀਂ ਲੱਗਿਆ, ਖੋਜ ਕਰਕੇ ਸਾਨੂੰ ਕੋਈ ਅੰਤ ਨਹੀਂ ਪਾਇਆ ਗਿਆ। ਆਹ ਤੀਸਰੇ ਦਿਨ ਬੜੇ ਅਚੰਭੇ ਵਾਲੀ ਗੱਲ ਹੈ, ਇਹ ਕਿੱਥੋਂ ਨਿਕਲ ਕੇ ਆ ਗਏ ਨੇ, ਕਿੱਥੋਂ ਆ ਕੇ ਖੜੇ ਹੋ ਗਏ ਹਨ। ਦੌਲਤ ਖਾਂ ਆਪਣੀ ਆਪਣੀ ਥਾਂ ਤੇ ਜਿਹੜੇ ਸਾਰੇ ਲੋਕ ਹਨ ਅਤੇ ਦੌਲਤ ਖਾਂ ਹੈ, ਬੜੇ ਅਚੰਭਿਤ ਹਨ, ਹੈਰਾਨ ਹੋ ਰਹੇ ਹਨ।
ਦੋਹਰਾ ਦੌਲਤ ਖਾਂ ਭੀ ਜਾ ਪਹੁੰਚਿਓ, ਲਿਆਇਓ ਸਾਥ ਲਵਾਇ।
ਕਹਿੰਦੇ ਦੌਲਤ ਖਾਂ ਵੀ ਉੱਥੇ ਪਹੁੰਚ ਗਿਆ ਮੌਕੇ ਤੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੜੇ ਪ੍ਰੇਮ ਨਾਲ, ਆਓ ਚੱਲੀਏ ਜੀ, ਆਪਾਂ ਘਰ ਚੱਲੀਏ, ਆਓ ਮੋਦੀ ਸਾਹਿਬ ਜੀ ਆਪਣਾ ਮੋਦੀ ਖਾਨਾ ਸੰਭਾਲੋ। ਉਹ ਪ੍ਰੇਮ ਦੀਆਂ ਗੱਲਾਂ ਕਰਨ ਲੱਗਿਆ ਮਹਾਰਾਜ ਨਾਲ।
ਬਾਬੇ ਮੋਹ ਕਛ ਨ ਕਰੈ, ਰਹਿਓ ਖਾਨ ਮੋਹ ਪਾਇ।
ਬੜੀਆਂ ਗੱਲਾਂ ਕੀਤੀਆਂ ਮੋਦੀ ਆਪਣੇ ਦੌਲਤ ਖਾਨ ਨੇ, ਬੜੇ ਪਿਆਰ ਦੇ ਬਚਨ ਕਰਦਾ, ਤੁਸੀਂ ਕਿੱਥੇ ਗਏ ਸੀ ਜੀ, ਤੁਹਾਡੇ ਬਿਨਾਂ ਤਾਂ ਮੈਨੂੰ ਬੜਾ ਘਾਟਾ ਪੈ ਗਿਆ, ਤੁਸੀਂ ਕਿਉਂ ਨਹੀਂ ਆਏ? ਇਸ ਤਰ੍ਹਾਂ ਪ੍ਰੇਮ ਦੀਆਂ ਤੰਦਾਂ ਪਾਉਂਦਾ ਹੈ। ਪਰ ਕਹਿੰਦਾ ਬਾਬੇ ਮੋਹ ਕਿਛ ਨਹਿ ਕਰੈ, ਰਹਿਓ ਖਾਨ ਮੋਹ ਪਾਏ। ਖਾਨ ਨੇ ਬੜਾ ਜ਼ੋਰ ਲਾਇਆ ਪਰ ਮਹਾਰਾਜ ਉਹਦੇ ਨਾਲ ਕੋਈ ਗੱਲ ਨਹੀਂ ਕਰਦੇ, ਉਹਦੇ ਵੱਲ ਧਿਆਨ ਨਹੀਂ ਦਿੰਦੇ।
ਚਉਪਈ ਤਬ ਦੌਲਤ ਨੇ ਹਕੀਮ ਬੁਲਾਏ।
ਕਹਿੰਦੇ ਫਿਰ ਦੌਲਤ ਖਾਨ ਨੇ ਨਾ ਹਕੀਮਾਂ ਨੂੰ ਬੁਲਾਉਣਾ ਕੀਤਾ, ਕਿਉਂਕਿ ਉਹ ਕਹਿੰਦਾ ਵੀ ਜੇ ਬੋਲਦੇ ਨਹੀਂ ਸ਼ਾਇਦ ਕੋਈ ਰੋਗ ਨਾ ਹੋ ਗਿਆ ਹੋਵੇ, ਆਪਾਂ ਵੈਦ ਨੂੰ ਬੁਲਾ ਲੈਂਦੇ ਹਾਂ। ਉਹ ਵੈਦ ਨੂੰ ਬੁਲਾਇਆ। ਜਦੋਂ ਵੈਦ ਨੂੰ ਬੁਲਾਇਆ, ਵੈਦ ਨੇ ਆਪਣਾ ਜ਼ੋਰ ਲਾਉਣਾ ਸ਼ੁਰੂ ਕੀਤਾ। ਉਹ ਵੈਦ ਕੀ ਕਰ ਰਿਹਾ? ਜਦੋਂ ਉਹਨੂੰ ਮਹਾਰਾਜ ਨੇ ਸਮਝਾਇਆ, ਉਸਨੂੰ ਪਤਾ ਲੱਗਾ ਵੈਦ ਨੂੰ ਵੀ ਇਹ ਤਾਂ ਕੋਈ ਮਹਾਨ ਪੁਰਸ਼ ਹਨ। ਮਹਾਰਾਜ ਨੇ ਦੱਸਿਆ ਉਸਨੂੰ ਕਿ ਮੈਂ ਭਾਈ ਮੈਨੂੰ ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ ਹੈ। ਤਾਂ ਉਸਨੂੰ ਵੀ ਇਸ ਚੀਜ਼ ਦਾ ਗਿਆਨ ਕਰਾਤਾ ਮਹਾਰਾਜ ਨੇ। ਤੇ ਉਹ ਤਾਂ ਸਮਝ ਗਿਆ ਵੀ ਇਹ ਤਾਂ ਬੜੀ ਸ਼ਕਤੀਆਂ ਦੇ ਮਾਲਕ ਹਨ, ਇਹ ਜੋ ਚਾਹਣ ਕਰ ਸਕਦੇ ਹਨ, ਐਵੇਂ ਲੋਕ ਇਹਨਾਂ ਦੇ ਦੁਆਲੇ ਹੋਏ ਆ। ਉਹ ਵੈਦ ਨੂੰ ਸਮਝ ਆ ਗਈ।
ਮਤਕਤ ਨਾਨਕ ਰੋਗ ਸੰਤਾਏ।
ਕਹਿੰਦੇ ਮਤ ਕਤ ਨਾਨਕ ਰੋਗ ਸੰਤਾਏ। ਇਹ ਜਿਹੜੇ ਲੋਕ ਨੇ ਪਰ ਇੱਧਰ ਇਹ ਕਹਿੰਦੇ ਕਹਿੰਦੇ ਵੀ ਕਿਤੇ ਇਹਨਾਂ ਨੂੰ ਕੋਈ ਰੋਗ ਨਾ ਹੋ ਗਿਆ ਹੋਵੇ, ਸਰੀਰ ਵਿੱਚ ਕੋਈ ਰੋਗ ਪੈਦਾ ਹੋ ਗਿਆ ਹੋਵੇ, ਇਸ ਕਰਕੇ
ਆਗਿਓ ਬਾਬੇ ਵੈਦ ਸਮਝਾਇਆ।
ਕਹਿੰਦੇ ਬਾਬਾ ਜੀ ਨੇ ਵੈਦ ਨੂੰ ਸਮਝਾਉਣਾ ਕੀਤਾ। ਕੀ ਸਮਝਾਇਆ? ਉਸ ਨੂੰ ਗਿਆਨ ਬਖਸ਼ ਦਿੱਤਾ ਮਹਾਰਾਜ ਨੇ। ਕਿਉਂਕਿ ਖਾਲਸਾ ਜੀ ਇਹ ਗੁਰੂ ਨਾਨਕ ਸਾਹਿਬ ਜੀ ਦਾ ਦਰ ਹੈ, ਇੱਥੇ ਜਦੋਂ ਕੋਈ ਵੀ ਆਉਂਦਾ ਹੈ ਖਾਲੀ ਨਹੀਂ ਜਾਂਦਾ, ਉਹਦੀਆਂ ਝੋਲੀਆਂ ਭਰ ਜਾਂਦੀਆਂ ਹਨ, ਬਸ਼ਰਤੇ ਉਹਦੇ ਕੋਲੇ ਭਾਵਨਾ ਹੋਵੇ, ਸੱਚਾ ਹੋਵੇ, ਆਪਣੀ ਕੁਟਲਤਾ ਨੂੰ ਛੱਡ ਕੇ ਆਵੇ। ਸੋ ਜਦੋਂ ਇਹ ਵੈਦ ਆਇਆ ਹੈ, ਉਸ ਨੂੰ ਮਹਾਰਾਜ ਨੇ ਅੱਗੋਂ ਸਮਝਾ ਦਿੱਤਾ ਹੈ ਕਿ ਭਾਈ ਸਾਨੂੰ ਕੁਛ ਨਹੀਂ ਹੋਇਆ।
ਤੋ ਫਿਰ ਦੌਲਤ ਮਨ ਪਤੀ ਆਇਆ।
ਤਾਂ ਜਦੋਂ ਵੈਦ ਨੇ ਇਹ ਯਕੀਨ ਕਰਾ ਦਿੱਤਾ ਵੀ ਭਾਈ ਬਾਬੇ ਨੂੰ ਕੋਈ ਪਾਗਲਪਨ ਨਹੀਂ ਹੋਇਆ, ਕੋਈ ਰੋਗ ਨਹੀਂ ਹੈ, ਕੋਈ ਹੋਰ ਕਾਰਨ ਨਹੀਂ ਹੈ, ਤਾਂ ਉਹਦੇ ਮਨ ਵਿੱਚ ਯਕੀਨ ਆ ਗਿਆ ਵੀ ਵਾਕਈ ਕੋਈ ਗੱਲ ਨਹੀਂ, ਕਿਉਂਕਿ ਵੈਦ ਤੇ ਡਾਕਟਰ ਦੇ ਕਿਹਾ ਤੋਂ ਸਾਰਿਆਂ ਨੂੰ ਭਰੋਸਾ ਹੋ ਜਾਂਦਾ ਇਹ ਕੋਈ ਖਾਸ ਹੀ ਗੱਲ ਹੈ, ਜਿਸ ਕਰਕੇ ਉਹ ਬੋਲਦੇ ਨਹੀਂ, ਹੋਰ ਕੋਈ ਰੋਗ ਵਾਲੀ ਗੱਲ ਨਹੀਂ ਹੈ।
ਮੁੱਲਾ ਕਾਜੀ ਬਾਬੇ ਸੌ ਕਹੈ।
ਇਹ ਜਿਹੜੇ ਪਰ ਦੂਸਰੇ ਪਾਸੇ ਸ਼ਰੀਕਾ ਰੱਖਦੇ ਨੇ ਮਹਾਰਾਜ ਨਾਲ, ਜਿਹੜੇ ਮੁੱਲਾ ਨੇ, ਕਾਜੀ ਨੇ ਜਾਂ ਹੋਰ ਉੱਥੇ ਦੇ ਜਿਹੜੇ ਬੁਆ ਪੁਜਾਰੀ ਨੇ, ਉਹ ਮਹਾਰਾਜ ਜੀ ਦੇ ਨਾਲ ਖਹਿਬਾਦ ਰੱਖਦੇ ਆ। ਕਿਉਂ ਕਰਦੇ ਆ? ਕਿਉਂਕਿ ਉਹਨਾਂ ਦੀ ਗੱਲ ਨਹੀਂ ਚੱਲਦੀ ਖਾਲਸਾ ਜੀ ਕੋਈ ਵੀ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਜਾ ਕੇ। ਜੋ ਸਾਰੀ ਸੰਗਤ ਹੈ ਉਹ ਬਾਬਾ ਨਾਨਕ ਕੋਲੇ ਆ ਜਾਂਦੀ ਹੈ, ਗੁਰੂ ਸਾਹਿਬ ਜੀ ਕੋਲੇ, ਤੇ ਮਹਾਰਾਜ ਉਹਨਾਂ ਨੂੰ ਅਗਮ ਨਿਗਮ ਦੀਆਂ ਗੱਲਾਂ ਦੱਸ ਦਿੰਦੇ ਨੇ ਕਿ ਉਹ ਸੱਚਾ ਘਰ ਹੈ। ਮਹਾਰਾਜ ਉਹਨਾਂ ਤੇ ਕਿਰਪਾ ਕਰ ਦਿੰਦੇ ਨੇ, ਉਹਨਾਂ ਦੇ ਕਾਰਜ ਬਣ ਜਾਂਦੇ ਨੇ। ਇਸ ਕਰਕੇ ਜਿਹੜੇ ਦੂਸਰੇ ਨੇ ਜਿਨ੍ਹਾਂ ਦੀ ਝੂਠ ਦੀ ਦੁਕਾਨ ਹੈ, ਉਹ ਫਿਰ ਚੱਲਦੀ ਨਹੀਂ, ਕਿਉਂਕਿ ਖਰਾ ਸੌਦਾ ਹੀ ਵਿਕਦਾ ਬਾਜ਼ਾਰ ਦੇ ਵਿੱਚ, ਤਾਂ ਗਾਹਕ ਤਾਂ ਖਰੇ ਸੌਦੇ ਦੇ ਹੁੰਦੇ ਹਨ। ਇਸ ਕਰਕੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਤੇਰਾਂ ਤੇਰਾਂ ਕਰਕੇ ਖਰਾ ਸੌਦਾ ਵੇਚ ਦਿੰਦੇ ਨੇ ਉਹਨਾਂ ਨੂੰ, ਤਾਂ ਉਹ ਭਾਈ ਫਿਰ ਜਿਹੜੇ ਦੂਸਰੇ ਦੁਕਾਨਦਾਰ ਨੇ, ਜਿਹੜੇ ਮਹਾਰਾਜ ਦੇ ਨਾਲ ਇਹ ਮੁੱਲਾ ਤੇ ਕਾਜੀ, ਇਹ ਦੋਨੋਂ ਫਿਰ ਵੈਰ ਰੱਖਣ ਲੱਗ ਗਏ।
ਦ੍ਰਿਸ਼ਟ ਬੰਦਗਰ ਜਾਦੂ ਕਹੈ।
ਹਾਂ, ਕੋਈ ਕਹੇ ਭੂਤਨਾ, ਕੋਈ ਕਹੇ ਬੈਤਾਲਾ।
ਕੋਈ ਤਾਂ ਮਹਾਰਾਜ ਨੂੰ ਕਹਿੰਦੇ ਹਨ, ਕਹਿੰਦੇ ਕਹਿੰਦੇ ਇਹ ਬੜਾ ਜਾਦੂਗਰ ਹੈ, ਨਿਗਾਹ ਬੰਦ ਕਰ ਦਿੰਦਾ, ਇਸ ਕਰਕੇ ਲੋਕੀ ਇਹਦੇ ਮਗਰ ਲੱਗੇ ਆ। ਤੇ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੋਈ ਗੱਲਾਂ ਕਰਦਾ ਹੈ, ਇਹ ਜਾਦੂਗਰ ਹੈ, ਇਹਦੇ ਕੋਲ ਰਿੱਧੀਆਂ ਸਿੱਧੀਆਂ ਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਦੇ ਹਨ ਲੋਕ।
ਉਨਕੀ ਦੌਲਤ ਮਨੀ ਨਾ ਬਾਤ।
ਪਰ ਦੌਲਤ ਖਾਨ ਨੂੰ ਯਕੀਨ ਹੀ ਨਹੀਂ, ਯਕੀਨ ਹੋ ਗਿਆ ਸੀ ਬਾਬੇ ਨਾਨਕ ਜੀ ਦੀ ਕਲਾ ਵੇਖ ਕੇ। ਤੇ ਇਹ ਜਿਹੜੇ ਮੁੱਲਾ ਕਾਜੀ ਹਨ ਜਾਂ ਹੋਰ ਪੁਜਾਰੀ ਨੇ, ਇਹ ਦੌਲਤ ਖਾਨ ਨਾਲ ਗੱਲਾਂ ਕਰਦੇ ਨੇ ਸ਼ਰੀਕੇ ਵਾਲੀਆਂ, ਪਰ ਦੌਲਤ ਖਾਨ ਉਹਨਾਂ ਦੀ ਗੱਲ ਨੂੰ ਮੰਨਦਾ ਨਹੀਂ, ਕਿਉਂਕਿ ਖਾਲਸਾ ਜੀ ਇਹਨੇ ਆਪ ਕਲਾ ਪ੍ਰਤੱਖ ਵੇਖ ਲਈ ਸੀ ਤੇ ਪ੍ਰਤੱਖ ਨੂੰ ਕੋਈ ਪ੍ਰਮਾਣ ਦੀ ਲੋੜ ਨਹੀਂ ਹੋਇਆ ਕਰਦੀ। ਉਹ ਕਹਿੰਦਾ ਇਹ ਐਵੇਂ ਗੱਪਾਂ ਮਾਰਦੇ ਨੇ।
ਉਸ ਬਾਬੇ ਪਰ ਭਇਓ ਇਕ ਤਾਕ।
ਕਹਿੰਦੇ ਉਸ ਨੂੰ ਪੂਰਨ ਭਰੋਸਾ ਹੋ ਗਿਆ ਦੌਲਤ ਖਾਨ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਉੱਪਰ।
ਯਹ ਪੂਰਨ ਪੁਰਸ਼ ਅਵਤਾਰੀ।
ਉਸ ਨੂੰ ਪਤਾ ਲੱਗ ਗਿਆ ਵੀ ਇਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਆਪ ਹੀ ਹਨ ਜੋ ਸੰਸਾਰ ਤੇ ਜੀਵਾਂ ਨੂੰ ਤਾਰਨ ਵਾਸਤੇ ਆਏ ਹਨ।
ਭਇਓ ਮੁਰੀਦ ਵਹਿ ਸਨ ਪਰਵਾਰ।
ਸਾਰੇ ਪਰਿਵਾਰ ਦੇ ਸਮੇਤ ਇਹ ਮਹਾਰਾਜ ਜੀ ਦਾ ਮੁਰੀਦ ਬਣ ਗਿਆ, ਮਹਾਰਾਜ ਜੀ ਦਾ ਸੇਵਕ ਬਣ ਗਿਆ।